ਅੱਜ ਅਸੀਂ ਪੱਖੋ ਵਾਲਾ, ਕੱਲ ਨੂੰ ਕਿਤੇ ਹੋਰ ਪਿੰਡ ਹੋਵਾਂਗੇ, ਪਰਸੋਂ ਕਿਤੇ ਹੋਰ ਪਿੰਡ ਹੋਵਾਂਗੇ। ਜਿੰਨਾ ਸਾਡੇ ਕੋਲ ਡੀਜ਼ਲ ਆ, ਅਸੀਂ ਸਾਰਾ ਭਰਾਵਾਂ ਦੇ ਟਰੈਕਟਰਾਂ 'ਚ ਹੱਥੀ ਪਾ ਕੇ ਜਾਵਾਂਗੇ। ਨਾ ਪੈਸਾ ਖਾਦਾ, ਨਾ ਖਾਣ ਦੇਣਾ, ਨਾ ਖਾਈਏ।
ਬਿੱਲਾ ਘੁੰਮਣ ਜਿਹੜਾ ਵੀਡੀਓ ਪਾਈ ਜਿਹਨੇ ਵੀ ਮੇਰਾ ਡੇਢ ਸੌ ਟਰੈਕਟਰ ਚੱਲਣ ਡਿਆ, ਇਹਦੇ ਦਸ ਟਰੈਕਟਰ ਜੇ ਆਪਣੇ ਤੇ ਗਿਆਰਾਂ ਹਜ਼ਾਰ ਲੀਟਰ ਕੱਲ ਇਹਨੂੰ ਬਾਬੇ ਤੇਲ ਦੇ ਕੇ ਗਏ ਨੇ ਬੜੂ ਸਾਹਿਬ ਵਾਲੇ, ਤੇ ਦਸ ਲੱਖ ਰੁਪਇਆ ਹੋਰ। ਤੇ ਹੁਣ ਉਹ ਖਾ ਗਿਆ, ਸਾਰਿਆਂ ਨੂੰ ਪਤਾ ਵਾ। ਆ ਵੀਰ ਜੀ, ਅੱਜ ਅਸੀਂ ਨਾ ਤੇ ਜਿਹੜਾ ਠੇਠਰ ਕੇ ਡੁੰਮ ਪਿਆ ਵਾ ਸੱਤਾਂ ਅੱਠਾਂ ਕਿੱਲਿਆਂ 'ਚ, ਉੱਥੇ ਸੇਵਾ ਕਰਨੀ। ਵੈਸੇ ਚਲੋ ਤਿੰਨ ਚਾਰ ਦਿਨ ਤੋਂ ਆ ਰਹੇ ਆ, ਜਾਂ ਜਿੱਦਾਂ ਵੀ ਆ ਕੋਲੋਂ ਮੁੰਡੇ ਸੇਵਾ ਕਰਕੇ ਆ ਰਹੇ, ਸਾਡੇ ਪਿੰਡ ਦੇ ਵੀ ਆ ਜਾਂ ਹੋਰ ਵੀ ਕਾਫੀ ਸੰਗਤ ਆ ਜਿਹੜੀ ਆਪਣੇ ਕੋਲੋਂ ਹੀ ਸੇਵਾ ਕਰਕੇ ਤੇ ਉਦੋਂ ਦੇ ਆਉਣ ਡੇ ਨੇ ਇੱਥੇ ਸੇਵਾ ਕਰਨ। ਤੇ ਹੁਣ ਨੁਕਸਾਨ ਤਾਂ ਸਾਰਿਆਂ ਦੇ ਹੋਏ, ਸਾਡੇ ਪਿੰਡਾਂ 'ਚ ਵੀ ਹੋਏ ਨੇ। ਤੇ ਆਹ ਮੁੰਡਾ ਵਾ, ਇਹਨਾਂ ਦਾ ਵੀ ਝੋਨਾ ਸਾਰਾ ਡੁੱਬ ਗਿਆ ਸੀ। ਤੇ ਅੱਜ ਇੱਥੇ ਆਏ ਨੇ ਵੀ ਆਹ ਸਾਹਮਣੇ ਬਿੱਲੇ ਕੋ ਵੀ ਤੇਲ ਪਾਉਣ ਵਾਸਤੇ ਗਏ ਵੀ ਸਾਡੇ ਟਰੈਕਟਰਾਂ 'ਚ ਤੇਲ ਪਾ ਦੇ। ਤੇ ਇਹ ਸਾਹ ਬਣਾਣੇ ਸਿਰਫ ਆਪਣੇ ਟਰੈਕਟਰ, ਕਹਿੰਦੇ ਜਿਹੜੇ ਸਾਡੇ ਆ ਉਹਨਾਂ 'ਚ ਤੇਲ ਪਾਉਣਾ ਅਸੀਂ, ਦੂਜੇ ਟਰੈਕਟਰ 'ਚ ਕੋਈ ਤੇਲ ਨਹੀਂ ਪਾਉਣਾ। ਇਹ ਬਿੱਲਾ ਜਿਹੜਾ ਵਾ ਘੁੰਮਣ, ਬਿੱਲਾ ਘੁੰਮਣ ਜਿਹੜਾ ਵੀਡੀਓ ਪਾਈ ਜਿਹਨੇ ਵੀ ਮੇਰਾ ਡੇਢ ਸੌ ਟਰੈਕਟਰ ਚੱਲਣ ਡਿਆ, ਇਹਦੇ ਦਸ ਟਰੈਕਟਰ ਜੇ ਆਪਣੇ ਤੇ ਗਿਆਰਾਂ ਹਜ਼ਾਰ ਲੀਟਰ ਕੱਲ ਇਹਨੂੰ ਬਾਬੇ ਤੇਲ ਦੇ ਕੇ ਗਏ ਨੇ ਬੜੂ ਸਾਹਿਬ ਵਾਲੇ, ਤੇ ਦਸ ਲੱਖ ਰੁਪਇਆ ਹੋਰ। ਤੇ ਹੁਣ ਉਹ ਖਾ ਗਿਆ, ਸਾਰਿਆਂ ਨੂੰ ਪਤਾ ਵਾ। ਹੁਣ ਮਸਲਾ ਇਹ ਆ ਵੀ ਇਹ ਟਰੈਕਟਰ ਸਾਡੇ ਆ ਤੇਲ ਪਾਉਣ ਗਏ ਸੀ ਤੇ ਇਹ ਕਹਿੰਦਾ ਵੀ ਮੈਂ ਤੇਲ ਨਹੀਂ ਪਾਉਣ ਦੇਣਾ ਇਹਨਾਂ 'ਚ। ਉਥੋਂ ਵੀਰ ਆਏ ਸੀ ਅਲੀਵਾਲ ਲਾਗੋਂ ਤੇਲ ਲੈ ਕੇ ਦਾਬਾਂ ਵੱਲ ਤੋਂ, ਤੇ ਉਹ ਟਰੈਕਟਰਾਂ 'ਚ ਤੇਲ ਪਾ ਕੇ ਆਪਣੇ 'ਚ ਕਿਸੇ 'ਚ ਪੰਜ ਲੀਟਰ ਪਿਆ, ਕਿਸੇ 'ਚ ਸੱਤ ਲੀਟਰ ਪਿਆ, ਬਾਕੀ ਡਰਮ ਇਹਨੇ ਲਵਾ ਲਏ, ਕਹਿੰਦਾ ਤੇਲ ਨਹੀਂ ਮੈਂ ਹੋਰ ਕਿਸੇ 'ਚ ਪਾਉਣ ਦੇਣਾ। ਤੇ ਉਹ ਚੁੱਕ ਕੇ ਤਾਂ ਆਪਣੀ ਟਰਾਲੀ 'ਚ ਡਰਮ ਲੱਦੇ ਉਹਨਾਂ 'ਚ ਪਾਉਣ ਡਿਆ ਵਾ। ਤੇ ਇਹਨੂੰ ਪੁੱਛਿਆ ਵੀ ਜਿਹੜਾ ਗਿਆਰਾਂ ਹਜ਼ਾਰ ਲੀਟਰ ਬਾਬੇ ਤੇਲ ਦੇ ਕੇ ਗਏ ਉਹ ਕਿੰਨੇ ਪਾਉਣਾ ਵਾ, ਤੇ ਜਿਹੜੇ ਬਾਕੀ ਇੰਨੀ ਸੰਗਤ ਡਈ ਆ, ਤੂੰ ਦਸਾਂ ਟਰੈਕਟਰਾਂ ਨਾਲ ਪੱਧਰਾ ਕਰ ਲੇਗਾ ਜੇ ਆਪਣੇ ਦਸਾਂ ਟਰੈਕਟਰਾਂ 'ਚ ਹੀ ਤੇਲ ਪਾਉਣਾ ਵਾ ਇਹਨਾਂ ਦੇ। ਇਸ ਕਰਕੇ ਥੋੜੀ ਸੰਗਤ ਨੂੰ ਬੇਨਤੀ ਆ ਵੀ ਇਹਨੂੰ ਕਿਸੇ ਹਿਸਾਬ ਨਾਲ ਇਹਨੂੰ ਪੈਸੇ ਪਾਓ। ਇਹ ਕੋਈ ਹਿਸਾਬ ਕਿਤਾਬ ਨਹੀਂ, ਖੂਹ ਖਾਤੇ ਚੱਲਣ ਡਿਆ ਵਾ। ਇੱਕ ਟਰੈਕਟਰ 'ਚ ਤਿੰਨ ਹਜ਼ਾਰ ਦਾ ਇੱਕ ਦਿਨ ਦਾ ਤੇਲ ਲੱਗਦਾ ਜੇ, ਤੇ ਇਹਦੇ ਦਸ ਟਰੈਕਟਰ 'ਚ ਤੀਹ ਹਜ਼ਾਰ ਦਾ ਇਹਦੇ ਕੋਲ ਤੇਲ ਲੱਗਦਾ ਇੱਕ ਦਿਨ 'ਚ, ਤਿੰਨ ਸੌ ਲੀਟਰ। ਤੇ ਗਿਆਰਾਂ ਗਿਆਰਾਂ ਹਜ਼ਾਰ ਲੀਟਰ ਤੇਲ ਇਹਨੂੰ ਕੱਲ ਮਿਲਿਆ ਦਾ ਦਸ ਲੱਖ ਵੱਖਰਾ। ਹੁਣ ਅੱਠ ਸੌ ਸੱਠ ਲੀਟਰ ਤੇਲ ਆ ਬੰਦੇ ਲੈ ਗਏ ਦਾਬਾਂ ਵਾਲੀ ਵਾਲੇ। ਇਹ ਇਹਦੀ ਲਾਗਤ ਆਪਣੀ ਇੱਕ ਦਿਨ ਦੀ ਤਿੰਨ ਸੌ ਲੀਟਰ ਆ। ਤੇ ਉਥੋਂ ਹਿਸਾਬ ਲਾ ਲਓ ਵੀ ਆਹ ਟਰੈਕਟਰ ਜਿੰਨੇ ਸਾਹਮਣੇ ਰਹੇ ਨੇ, ਇਹ ਸਾਰੇ ਦੂਜੇ ਸੰਗਤ ਦੇ ਟਰੈਕਟਰ ਰਹੇ ਨੇ। ਤੇ ਆਪਣਾ ਆਪਣਾ ਤੇਲ ਪਾ ਕੇ ਤਿੰਨ ਚਾਰ, ਅੱਜ ਚੌਥਾ ਦਿਨ ਆ, ਅੱਜ ਚੌਥਾ ਦਿਨ ਆ। ਤੇ ਇਹ ਕੱਲ ਦਾ ਆ ਕੇ ਬਹਿ ਕੇ ਨੇ ਆਹ ਕੰਮ ਸ਼ੁਰੂ ਕਰਤਾ ਵਾ। ਤੇ ਆਹ ਟਰੈਕਟਰ ਜਿਹੜੇ ਨੇ ਇਹ ਤੇਲ ਪਾਉਣ ਗਏ ਸੀ ਤੇ ਖਾਲੀ ਮੋੜੇ ਨੇ। ਅੱਗੋਂ ਸੰਗਤ ਨੂੰ ਆਪ ਹਿਸਾਬ ਲਾ ਲਏ ਵੀ ਇਹਨੂੰ ਕੀ ਕਰਨਾ ਵਾ। ਇਹਨੂੰ ਤੁਸੀਂ ਪੈਸੇ ਦੇਈ ਜਾਂਦੇ ਜੇ, ਇੱਥੇ ਪਿੰਡ ਦੀ ਕਮੇਟੀ ਬਣੀ, ਉਹਨਾਂ ਨੂੰ ਪੈਸੇ ਦਿਓ ਆ ਕੇ। ਇਹ ਤਾਂ ਖਾ ਪੀ ਕੇ ਦੌੜ ਜਾਣਾ ਇਹਨੇ। ਉਹ ਬਿੱਲਾ, ਉਹ ਗੱਲ ਚੀਨੇ ਬਾਈ ਨੇ ਪਹਿਲਾਂ ਕਿਹਾ ਸੀ ਬਿੱਲਾ ਬਦਮਾਸ਼ ਹੈ, ਉਹ ਬਦਮਾਸ਼ ਆ ਬਿੱਲਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅਸੀਂ ਤੁਹਾਨੂੰ ਪਤਾ ਵੀ ਇੱਥੇ ਕੰਮ ਚਲਾਇਆ ਸੀਗਾ। ਚਲੋ ਜੋ ਵੀ ਕੁਝ ਹੋਇਆ, ਸਾਰੇ ਭਰਾਵਾਂ ਦਾ ਧੰਨਵਾਦ, ਅਸੀਂ ਕੋਈ ਗੱਲ ਨਹੀਂ ਕਰਨੀ ਉਹਦੇ ਬਾਰੇ।
ਅਸੀਂ ਇੱਕ ਗੱਲ ਕਹਿਣਾ ਚਾਹੁੰਦੇ ਹਾਂ, ਅਸੀਂ ਜਿੱਥੇ ਵੀ ਪੰਪ- ਅ, ਕੰਮ ਚੱਲਦਾ ਬੰਨਾਂ ਤੇ, ਜਿੰਨਾ ਸਾਡੇ ਕੋਲੇ ਡੀਜ਼ਲ ਆਇਆਗਾ ਭਰਾਵਾਂ ਦਾ ਸਾਨੂੰ ਦੇ ਕੇ ਗਏ ਆ, ਅਸੀਂ ਉਹਦੀ ਸਹੀ ਵਰਤੋਂ ਲੀਟਰ ਲੀਟਰ ਦੀ ਕਰਾਂਗੇ। ਵੀਰ ਮੇਰੇ, ਉਹ ਸ਼ੇਅਰ ਤੁਸੀਂ ਕਰਨਾ, ਲੀਟਰ ਲੀਟਰ ਦੀ ਵਰਤੋਂ ਸਹੀ ਕਰਾਂਗੇ। ਅੱਜ ਅਸੀਂ ਪੱਖੋ ਵਾਲਾ, ਕੱਲ ਨੂੰ ਕਿਤੇ ਹੋਰ ਪਿੰਡ ਹੋਵਾਂਗੇ, ਪਰਸੋਂ ਕਿਤੇ ਹੋਰ ਪਿੰਡ ਹੋਵਾਂਗੇ। ਜਿੰਨਾ ਸਾਡੇ ਕੋਲ ਡੀਜ਼ਲ ਆ, ਅਸੀਂ ਸਾਰਾ ਭਰਾਵਾਂ ਦੇ ਟਰੈਕਟਰਾਂ 'ਚ ਹੱਥੀ ਪਾ ਕੇ ਜਾਵਾਂਗੇ। ਨਾ ਪੈਸਾ ਖਾਦਾ, ਨਾ ਖਾਣ ਦੇਣਾ, ਨਾ ਖਾਈਏ, ਮਰਨਾ ਮਨਜ਼ੂਰ। ਬਾਬੇ ਨਾਨਕ ਦਾ ਲੰਗਰ ਆ, ਏਦਾਂ ਹੀ ਚੱਲਦਾ ਰਹੂਗਾ। ਆਹ ਲਓ ਜੀ, ਡੀਜ਼ਲ ਚੱਲ ਰਿਹਾ ਅੱਜ। ਆਹ ਢੋਲਾਂ ਤੇ ਖੜੇ ਆ ਜੀ, ਜਿੰਨਾ ਡੀਜ਼ਲ ਇੱਧਰ ਚੱਲ ਰਿਹਾ ਜੀ, ਅਜੇ ਪੱਖੋ ਕੇ ਪਾਸੇ ਪਾ ਰਹੇ ਆ ਅਸੀਂ। ਆਹ ਡੀਜ਼ਲ ਤੁਹਾਡੇ ਸਾਹਮਣੇ ਆ, ਨਿਗਾਹ ਮਾਰ ਸਕਦੇ, ਟਰੈਕਟਰ ਚੱਲੀ ਜਾਂਦੇ ਆ। ਆਹ ਟੈਂਕੀ ਕਿਉਂ ਬਾਈ ਡੀਜ਼ਲ ਮਿਲਦਾ? ਜਿਹੜੇ ਕਹਿੰਦੇ ਸੀ ਬਿੱਲਾ ਤੇਲ ਨਹੀਂ ਪਾਉਂਦਾ, ਦੱਸੋ ਬਈ ਹੈ
ਸੂਈਆਂ ਵੇਖ ਲੈ, ਸਿਰੇ ਜਾਣੇ ਲੱਗਦੀ ਨਹੀਂ।
ਉਹ ਕੋਲੇ ਆ ਕੇ ਦੱਸ ਮੜਾਇਆ।
ਮੈਂ ਕਿਹਾ ਜਿੰਨਾ ਟਾਈਮ ਸੂਈ ਨਹੀਂ ਸਿਰੇ ਲੱਗਦੀ, ਉਹਨਾਂ ਟਾਈਮ ਪਾਉਣੋਂ ਨਹੀਂ ਹਟੀਦਾ।
ਜਿਹੜੇ ਕਹਿੰਦਾ ਵੀ ਕਿਸੇ ਨੂੰ ਜਵਾਬ ਦਿੱਤਾ ਤੇਲ ਦਾ?
ਕਿਸੇ ਨੂੰ ਨਹੀਂ ਦਿੱਤਾ ਬਾਈ, ਪੂਰੇ ਬੰਦੇ ਖੜ ਖੜ ਤੇਲ ਪਵਾਈ ਜਾਂਦਾ, ਕਿਸੇ ਨੂੰ ਜਵਾਬ ਨਹੀਂ ਦਿੱਤਾ।
ਖੁੱਲਾ ਤੇਲ,
ਜਿੰਨਾ ਟਾਈਮ ਡੁੱਲਦਾ ਨਹੀਂ, ਉਹਨਾਂ ਟਾਈਮ ਨਹੀਂ ਹਟਦੇ।
ਖੁੱਲਾ ਤੇਲ ਆ ਜਮਾ। ਕਿਉਂ ਬਾਈ, ਤੁਸੀਂ ਦੱਸ ਦੋ। ਆਹ ਸੰਗਤਾਂ ਆਉਂਦੀ ਆ ਤੁਰੀ, ਖੁੱਲਾ ਤੇਲ ਚੱਲਦਾ ਬਾਈ, ਖੁੱਲੀ ਚੱਲੂਗਾ ਬਾਬੇ ਦੀ ਕਿਰਪਾ ਨਾਲ ਜਦੋਂ ਸਾਨੂੰ ਲੋੜ ਪਈ। ਹਜੇ ਦਾਨੀ ਭਰਾਵਾਂ ਨੂੰ ਬੇਨਤੀ ਹੈ, ਸੱਜਣਾ ਨੂੰ ਵੀ ਬਹਿ ਜਾਓ ਘਰੇ, ਹਜੇ ਜਦੋਂ ਲੋੜ ਪਈ ਦੱਸਾਂਗੇ। ਹਜੇ ਤੇਲ ਹੈਗਾ, ਸਾਨੂੰ ਉਹ ਵਰਤਣ ਦਿਓ। ਧੰਨਵਾਦ ਤੁਹਾਡੇ ਮੇਰੇ ਭਰਾਵਾਂ ਸਾਰਾ ਜੀ, ਸ਼ੇਅਰ ਜ਼ਰੂਰ ਕਰਿਓ ਵੀਡੀਓ।